ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਪਸ਼ੂ ਤੁਹਾਨੂੰ ਵਿਖਾਉਣੇ ਆ। ਇੱਕ ਮੱਝ ਤੇ ਇੱਕ ਗਾਂ ਜਿਹੜੀ ਆ ਵਾ, ਤੇ ਇੱਕ ਮੱਝ ਤੇ ਇੱਕ ਗਾਂ ਹਲੇ ਆਉਂਦੀ ਆ। ਚੰਗੇ ਦੁੱਧ ਵਾਲੇ ਪਸ਼ੂ ਤੁਹਾਨੂੰ ਦਿਖਾਵਾਂਗੇ ਤੇ ਹੌਲੇ ਭਾਅ ਵੀ ਤੁਹਾਨੂੰ ਦਿਖਾਉਣੇ। ਜਿਹੜੇ ਦੋ ਪਸ਼ੂ ਆਉਂਦੇ ਆ, ਉਹ ਦੋਵੇਂ ਹੌਲੇ ਭਾਅ ਵਾਲੇ ਆ। ਬਾਕੀ ਕੋਈ ਵੀਰ ਵੀਡੀਓ ਪੂਰੀ ਵੇਖਿਓ। ਤੇ ਇਹ ਆ ਵੀ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਵਿਖਾਉਣੀਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ ਜੀ, ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਂ ਰੋਬਰਟ ਜੀ, ਪਿੰਡ ਰਾਪੁਰ, ਜ਼ਿਲ੍ਹੇ ਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ ਸਤਾਨਵੇਂ ਅੱਠ ਤੇਰਾਂ ਸਤਾਸੀ ਛੱਤੀ।
ਠੀਕ ਹੈ, ਵੇਖ ਮਾਲ ਉਹਦੇ ਨਾਲ ਗਾਵਾਂ ਫਿਰ।
ਹਾਂਜੀ ਹਾਂਜੀ ਹਾਂਜੀ, ਵੇਖ ਗਿਆ ਜੋ ਵੀਰ ਭਰਾਵਾਂ ਵਾਲਾ ਅੱਜ ਦੀ ਕਾ ਫੋਨ ਆਈ ਜਾਣ ਡਿਆ ਭਾਜੀ।
ਅੱਛਾ, ਤੇ ਅੱਜ ਵੀ ਭਾਅ ਜਾਇਜ਼ ਹੀ ਪਾਉਣੇ ਫਿਰ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ ਤੇ ਭਾਜੀ ਚਾਰ ਡੰਗਰ ਦੇਣੇ ਅੱਜ।
ਦੋ ਹਜੇ ਆਉਂਦੀਆਂ ਨਾ,
ਹਾਂਜੀ ਹਾਂਜੀ, ਇੱਕ ਮੱਝ ਇੱਕ ਗਾਂ ਆਉਂਦੀ ਹੈ।
ਉਹ ਵੀ ਹੁਣ ਵੀਡੀਓ ਬਣਦੇ ਬਣਦੇ ਪਹੁੰਚ ਜਾਣੀ ਹਨਾ, ਐਂਡ ਤੱਕ ਕੋਈ ਵੀਡੀਓ ਵੇਖੇ।
ਹਾਂਜੀ, ਪਹੁੰਚ ਜਾਣੀ ਪਹੁੰਚ ਜਾਣੀ ਭਾਜੀ। ਹਾਂਜੀ ਹਾਂਜੀ।
ਤੇ ਸ਼ੁਰੂਆਤ ਜਿਹੜੀ ਆ ਪਹਿਲਾਂ ਇਸੇ ਗਾਂ ਤੋਂ ਕਰ ਲਈਏ। ਆ ਤਾਜ਼ਾ ਹੀ ਬੱਚਾ ਜਿਹੜਾ ਨਾੜੂ ਨਾਲ ਹੀ ਆ, ਆਹ ਦੇਖ ਸਕਦੇ ਜੀ। ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ ਇਹ?
ਤੇ ਦੁੱਧ ਭਾਜੀ ਸਤਾਰਾਂ ਅਠਾਰਾਂ ਕਿਲੋ ਵਾਲੀ ਜਾਂਦੇ ਆ।
ਅੱਛਾ, ਹੁਣ ਕਿੰਨੇ ਦਿਨ ਹੋਏ ਇਸ ਤਰ੍ਹਾਂ ਸੂਈ ਨੂੰ?
ਹਾਂਜੀ, ਤੀਜਾ ਦਿਨ ਜੋ ਅੱਜ।
ਤੇ ਕਿੰਨਾ ਕੁ ਹਜੇ ਤਾਂ ਬੋਲਾ ਹੀ ਹੋਣਾ ਆ ਤੇ ਫਿਰ।
ਹਾਂਜੀ ਹਾਂਜੀ, ਬੋਲਾ ਹੋਣਾ ਭਾਜੀ ਤੇਰਾਂ ਕਿਲੋ ਇਹਦੇ ਕੋਲ ਕੰਡੇ ਵਾਲਾ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਆ ਹਵਾਨੇ ਦਾ ਦੇਖ ਸਕਦੇ ਜੀ, ਤੇ ਆ ਥਣ ਵੀ ਇਹਦੇ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਬਾਕੀ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਭਾਜੀ ਠੰਡੀ ਧੀਰੀ ਆ ਵੇਖੋ।
ਖੋਲੋ ਹਾਂ ਫਿਰ ਤੋਰ ਦਈਏ। ਸਤਾਰਾਂ ਕੁ ਅਠਾਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ। ਤੇ ਬਾਕੀ ਇਹ ਆ ਵੀ ਰੰਗ ਰੂਪ ਦੀ ਚੰਗੀ ਆ ਉਤਰ। ਰੋਕ ਦੋ ਵੀਰ ਜੀ ਇੱਥੇ ਇੱਕ ਵਾਰੀ। ਆਹ ਦੇਖ ਸਕਦੇ ਚਿਹਰੇ ਤੋਂ ਵੀ ਇੱਕ ਵਾਰੀ ਲੈ ਜਾਓ।
ਉਹ ਰਹਿਣ ਦੇ ਦੇ, ਖਲੋ ਰਹਿਣ, ਖਲੋ ਰਹਿ, ਉਹ ਬੱਚਾ ਰਹਿਣ
ਬਾਕੀ ਉਤਰ ਇਹ ਆ ਵੀ ਕੱਦ ਕਾਠ ਬੇਲ ਦੀ ਚੰਗੀ ਆ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ। ਬਾਕੀ ਕੋਈ ਸਾਂਭਣ ਵਾਲਾ ਕੋਈ ਵੀਰ ਖੜੇ।
ਤੇ ਕੁੱਤਾ ਕਿੱਦਾਂ ਵਾ।
ਉਹਨੂੰ ਕੋ ਕੱਟੇ ਤਾਂ ਸਿੱਧੀ ਕਰੋ।
ਤੇ ਕਿੰਨਾ ਵੀਰ ਜੀ ਫਿਰ ਮੁੱਲ ਰੱਖਣਾ ਇਹਦਾ ਆਪਾਂ?
ਮੁੱਲ ਭਾਜੀ ਦੇ ਦਈਏ ਸੱਠ ਹਜ਼ਾਰ ਦੀ ਵੈੜ।
ਕਰ ਦੋ ਮਾਨਤਾ ਨਾ,
ਜੱਸ ਨੂੰ ਕਰੀਏ ਜੀ ਭਾਜੀ ਪਚਵੰਜਾ ਹਜ਼ਾਰ ਦੇ ਦਈਏ।
ਜੈਸ ਨਾ ਕਰ ਦੋ, ਹੋਰ ਕਰ ਦਈਏ ਛੋਟ,
ਕਰੋ ਭਾਜੀ, ਜੱਸ ਨੂੰ ਤੁਸੀਂ ਭਾਜੀ ਕਰ ਦਿਓ ਆਪੇ ਹੀ।
ਬਵੰਜਾ ਦੀ ਦੇ ਦਈਏ।
ਇਕਵੰਜਾ ਹਜ਼ਾਰ ਦੀ ਭਾਜੀ ਦੇ ਦਾਂਗੇ ਵੈੜ।
ਅੱਛਾ, ਇਕਵੰਜਾ ਦੀ ਦੇ ਦੇ,
ਪਰ ਭਾਜੀ ਏਦਾਂ ਦੀ ਮਿਲਦੀ ਨਹੀਂ ਆਪਾਂ ਨੂੰ, ਪਹਾੜਾਂ ਵੱਜੀ ਬਾਹਰੋਂ ਪਹਾੜਾਂ ਦੇਣੀ ਭਾਜੀ ਆਪਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਕੀ ਆ ਤੁਹਾਡੇ ਸਾਹਮਣੇ ਆ, ਤੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਖੜ। ਤੇ ਬਾਕੀ ਹੁਣ ਅਗਲੀ ਵੀ ਦਿਖਾ ਦਈਏ। ਤੇ ਹੁਣ ਜਿਹੜੀ ਆਹ ਵਾਲੀ ਮੱਝ ਤੁਹਾਨੂੰ ਦਿਖਾਉਣੀ ਆ, ਚੰਗੀ ਤਿਆਰ ਹੋ ਗਈ ਆ ਥੱਲੇ, ਬਿਲਕੁਲ ਤਾਜ਼ੀ ਸੂਈ ਆ, ਜੇ ਪੁੜੇ ਵੀ ਇਹਦੇ ਉਤਰਾ ਹੀ ਆ। ਤੇ ਬੱਚਾ ਜਿਹੜਾ ਇਹਨੇ ਕਾਫੀ ਪਲਿਆ ਦਿੱਤਾ ਵਾ,
ਕੱਟਾ ਬੜਾ ਤਗੜਾ ਜੀ ਭਾਜੀ।
ਕੱਟਾ ਜਿਹੜਾ ਜ਼ਿਆਦਾ ਤਗੜਾ ਦਿੱਤਾ ਵਾ ਇਹਨੇ, ਉਹਦੇ ਕਰਕੇ ਥੋੜੀ ਲੱਪੇ ਲੁੱਪੇ ਚ ਆ। ਤੇ ਵੀਰ ਜੀ ਕਿੰਨਵਾਂ ਸੂਆ ਸੂਈ ਜੇ?
ਇਹ ਭਾਜੀ ਤੀਜਾ ਸੂਆ ਸੂਈ ਜੇ, ਰਾਤੀ ਆਪਣੇ ਕੋਲ ਸੂਈ ਕੱਲ੍ਹ ਆਣ ਕੇ।
ਅੱਛਾ, ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ ਹਾਂਜੀ। ਦੁੱਧ ਭਾਜੀ ਸਤਾਰਾਂ ਅਠਾਰਾਂ ਕਿਲੋ ਦਊਗੀ ਝੋਟੀ।
ਅੱਛਾ, ਇਹ ਆ ਵੀ ਹੱਲੇ ਤੇ ਧਾਰਾਂ ਹੀ ਆ ਜਿਹਦੇ ਬਿਲਕੁਲ ਇੱਕੋ ਚਵਾਈ ਹੋਈ ਹੋਣੀ ਹੱਲੇ ਤੇ।
ਹਾਂਜੀ ਹਾਂਜੀ ਹਾਂਜੀ, ਧਾਰਾਂ ਹੀ ਧਾਰਾਂ ਭਾਜੀ। ਹਾਂਜੀ, ਸ਼ਾਮੀ ਕੱਲ ਭਾਜੀ ਚੋਇਆ ਚਾਰ ਕਿਲੋ ਦੁੱਧ ਦੇ ਥੱਲੇ।
ਲੈ ਜਾ ਫਿਰ ਤੋਰ ਦੋ ਇੱਕ ਵਾਰੀ। ਬਾਕੀ ਵੱਡੀਆਂ ਮੱਝ ਭਾਰੀ ਆ ਮੱਝ ਉੱਤਰੋਂ, ਥੋੜਾ ਲੱਪਾ ਲਾ ਗਈ ਆ, ਕੱਟਾ ਜਿਹੜਾ ਜ਼ਿਆਦਾ ਤਗੜਾ ਦਿੱਤਾ ਇਹਨੇ ਮੱਝ ਦੇ ਹਿਸਾਬ ਨਾਲ।
ਉਹਨਾਂ ਲੱਪਾ ਲਾ ਗਈ ਭਾਜੀ, ਕੱਟਾ ਬੜਾ ਤਗੜਾ ਦੇਤਾ ਇਹਨੇ। ਪੂਰੀ ਭਾਜੀ ਵੱਡੀ ਮੱਝ ਆ।
ਲੈ ਜਾ ਲੈ ਜਾ ਅੱਗੇ ਸਿੱਧੀ ਘੁਮਾ ਲਿਆ,
ਕੌਣ ਦੋ
ਲੈ ਜਾਓ ਇੱਕ ਵਾਰੀ ਉੱਥੇ ਲੈ ਜਾਓ।
ਉਹ ਭਰਾ ਅੰਦਰ ਨੂੰ ਖਿਲਾਰ ਦੇ, ਖਿਲਾਰ ਦੇ, ਛੱਡ ਦੇ।
ਤੇ ਬਾਕੀ ਇੱਕ ਵਾਰੀ ਉਤਰਾਂ ਇਹਦਾ ਹਵਾਨਾ ਦੇਖ ਸਕਦੇ ਜੇ, ਚੰਗੀ ਤਿਆਰ ਹੋਈ ਆ ਥੱਲੇ। ਬਾਕੀ ਇਹ ਆ ਵੀ ਥੱਲਿਓਂ ਜਿਹੜੀ ਗਾਵਾਂ ਵਾਂਗੂ ਤਿਆਰ ਹੋਈ ਆ। ਇਹ ਆ ਵੀ ਦੁੱਧ ਵਾਲੀਆਂ ਨਿਸ਼ਾਨੀਆਂ ਚਲੋ ਚੰਗੀਆਂ ਵਾ, ਬਾਕੀ ਖੜੇ ਕੋਈ ਸਾਂਭ ਲਾ, ਦੁੱਧ ਇਹਨੇ ਚੰਗਾ ਭਰੀ ਜਾਣਾ ਹੈ। ਬਾਕੀ ਤਾਜ਼ੀ ਸੂਈ ਆ, ਥੋੜੀ ਲੱਪੇ ਲੁੱਪੇ ਜਿਹਾ ਹੱਲੇ ਦੇ। ਬਾਕੀ ਇਹ ਆ ਵੀ ਕੋਈ ਭਲਾ ਭੁਲਾ ਨਹੀਂ ਹੈਗੀਆਂ ਹਵਾਨੇ ਤੇ, ਹਾਂ ਦੇਖ ਸਕਦੇ। ਤੇ ਥਣ ਵੀ ਚੰਗੇ ਗੈਪ ਤੇ ਆ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ ਆਪਾਂ?
ਮੁੱਲ ਭਾਜੀ ਦੇ ਦਈਏ ਇੱਕ ਦਸ ਦੀ,
ਕਰ ਦੋ ਥੋੜਾ ਪਤਾ ਮਾਨਾ,
ਇੱਕ ਲੱਖ ਅੱਠ ਹਜ਼ਾਰ ਦੇ ਦਈਏ,
ਪੰਜ ਦੀ ਦੇ ਦਈਏ।
ਇੱਕ ਚਾਰ ਦੀ ਦੇ ਦਾਂਗੇ ਪੂਰੀ ਭਾਜੀ।
ਅੱਛਾ,
ਹਾਂਜੀ, ਉਹ ਚੋਂ ਵੀ ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ ਭਾਜੀ।
ਬਾਕੀ ਕੋਈ ਵੀਰ ਫੋਨ ਲਾਊਗਾ ਤੇ ਹੋ ਜਾਊਗਾ ਮਾਨਤਨ ਹਨਾ।
ਹਾਂਜੀ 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 ਹਾਂਜੀ।
ਤੇ ਬਾਕੀ ਆ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਹਾਂ ਚੰਗੀ ਚੜਾਈ 'ਚ ਆ। ਤੇ ਬਾਕੀ ਉਹ ਵੀ ਦੋ ਜਾਨਵਰ ਆ ਗਏ ਆ, ਤੇ ਉਹ ਵੀ ਤੁਹਾਨੂੰ ਦਿਖਾ ਦਈਏ ਹੁਣ। ਆ ਵੀ ਜਿਹੜੇ ਦੋਵੇਂ ਜਾਨਵਰ ਆ ਗਏ, ਇੱਕ ਗਾਂ ਤੇ ਇੱਕ ਮੱਝ ਆ ਗਈ ਹੈ, ਲੈ ਜਾਓ।
ਕੱਟ ਫੜ ਲੈ।
ਅਜੇ ਹੁਣੇ ਹੀ ਗੱਡੀ 'ਚ ਲੱਥੀਆਂ ਦੋਵੇਂ ਆ ਗਾਂ ਹੈ ਤੇ ਮੱਝ ਦੇਖ ਸਕਦੇ ਜੇ ਥੱਲਿਓ। ਬਾਕੀ ਚਲੋ ਇਹ ਆ ਵੀ ਪਿੱਠ ਪੁੜੀ ਦੀ ਚੰਗੀ ਆ। ਇਹ ਹੁਣੇ ਆਈ ਆ, ਸਫ਼ਰ 'ਚੋਂ ਆਈ ਆ ਪੂਰਾ, ਫਿਰ ਰੱਜੀ ਰੁੱਜੀ ਨਹੀਂ ਉਸ ਹਿਸਾਬ ਨਾਲ।
ਉਹਨੂੰ ਫੜ ਕੱਢ ਨਹੀਂ ਇੱਥੇ ਬੰਦੇ ਹੱਥ ਵਾਲੀ ਨਹੀਂ। ਬੱਚਾ ਲਾ ਜੀ, ਧਾਰਾ ਵਿਖਾਉਂਦੇ। ਬੱਚਾ ਲਾ ਬੱਚਾ ਪਰੇ ਬਾਬਾ ਨਾਲ ਪਰੇ।
ਤੇ ਬਾਕੀ ਆ ਆਉਂਦੇ ਆ ਜਿਹੜਾ ਉਹ ਦੇਖ ਸਕਦੇ ਪੱਠਿਆਂ ਨੂੰ ਦੈਪੀ ਖਾਣ। ਤੇ ਸਿੰਗ ਇਹਦਾ ਇੱਕ ਠਾਹ ਨੂੰ ਆ ਤੇ ਇੱਕ ਤਾਂਹ ਨੂੰ ਆ,
ਮੀ
ਢਲੇ ਸਿੰਗ ਵਾਲੀ ਭਾਜੀ।
ਇਹ ਤੁਸੀਂ ਦੇਖ ਸਕਦੇ।
ਮੀਣੀ ਢਾਲੀ
ਕਿੰਨਾ ਕੁ ਦੁੱਧ ਵੀਰ ਜੀ ਉਤਰਾ ਇਹਦੇ ਕੋਲ?
ਦੁੱਧ ਭਾਜੀ ਘਰ ਵਾਲੇ ਦੇ ਆਂਦੇ ਦਸ ਕਿਲੋ ਆ, ਪਰ ਨੌ ਕਿਲੋ ਮੰਨ ਕੇ ਚੱਲੇ ਕੋਈ ਵੀਰ।
ਅੱਛਾ, ਕਿੰਨੇ ਕੁ ਦਿਨਾਂ ਦੀ ਸੂਈ ਆ?
ਹਾਂਜੀ ਹਾਂਜੀ। ਸੂਈ ਨੂੰ ਅੱਜ ਦਸਵਾਂ ਦਿਨ ਜੀ ਭਾਜੀ।
ਅੱਛਾ, ਤੇ ਕਿੰਨਾ ਫਿਰ ਰੱਖੀ ਇਹਦਾ ਮੁੱਲ?
ਹਾਂਜੀ ਹਾਂਜੀ। ਮੁੱਲ ਭਾਜੀ ਦੇ ਦਈਏ ਝੋਟੀ ਸੱਤਰ ਹਜ਼ਾਰ ਦੀ,
ਕਰ ਦੋ ਕੋਈ ਮਾਨਤਾ ਨੂੰ,
ਤਿੰਨ ਹੀ ਛੱਡ ਦਈਏ ਭਾਜੀ।
ਦੋ ਹੋਰ ਛੱਡ ਦਈਏ।
ਲੈ ਬਾਹਰ ਆ।
ਪੂਰੇ ਪੈਂਹਠ ਚੌਂਹਠ ਹਜ਼ਾਰ ਦੀ ਭਾਜੀ ਦੇ ਦਾਂਗੇ ਜੱਸ ਨੂੰ।
ਅੱਛਾ, ਚੌਂਹਠ ਦੀ ਦੇ ਦੋਗੇ, ਠੀਕ ਹੈ।
ਹਾਂਜੀ ਹਾਂਜੀ।
ਆ ਚਵਾ ਵੀ ਇਹਦਾ ਦੇਖ ਸਕਦੇ ਜੇ ਇੱਕ ਵਾਰੀ,
ਠੰਡੀ ਬੜੀ ਆਉਂਦੇ ਤੁਹਾਡੇ ਹੁੰਦੇ ਬਹਿ ਜਾਂਦੇ ਆ।
ਆਹ ਦੇਖ ਸਕਦੇ ਜੇ, ਜੇ ਆਉਂਦਿਆਂ ਹੀ ਦੈ ਵੀ ਖੁਰਲੀ 'ਚ ਵੀ ਖਾਣ ਤੇ ਭਾਵੇਂ ਬੱਚਾ ਜਿਹੜਾ ਆਉਂਦਿਆਂ ਹੀ ਛੱਡਤਾ ਵਾ। ਤੇ ਉਸ ਤਰ੍ਹਾਂ ਦੁੱਧ ਕਿੰਨਾ ਕੁ ਕਰੀ ਜਾਊਗੀ ਇਹ?
ਦੁੱਧ ਭਾਈ ਗਿਆਰਾਂ ਬਾਰਾਂ ਕਿਲੋ ਚਵਾਊਗੀ ਭਾਜੀ।
ਠੀਕ ਹੈ। ਆਹ ਦੇਖ ਸਕਦੇ, ਦਿਖਾ ਦਿਓ ਚਵਾ ਫਿਰ, ਤੇ ਅਗਲੇ ਥਣਾਂ ਦਾ ਵੀ ਦਿਖਾ ਦਿਓ ਚਵਾ। ਠੀਕ ਹੈ ਜੀ, ਕਰਿਓ ਕਰੀ ਇੱਧਰ ਨੂੰ। ਆਹ ਦੇਖ ਸਕਦੇ ਹਵਾਨਾ ਜਿਹੜਾ ਇਹਦਾ ਲਾਗੇ ਤੋਂ। ਬਾਕੀ ਅਜੇ ਹੁਣੇ ਹੀ ਆਈ ਆ। ਕਿੰਨਾ ਫਿਰ ਇਹਦਾ ਮੁੱਲ ਇਹਦਾ? ਚਲੋ ਆਪਾਂ ਦੱਸਤਾ ਵਾ, ਚੌਂਹਠ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਦੇ ਦੇਣੀ। ਗਾਂ ਇੱਕ ਰਹਿ ਗਈ, ਉਹ ਦਿਖਾ ਦਈਏ ਹੁਣ।
ਅੱਜ ਕੋਈ ਗੱਲ ਦੱਸੋ।
ਗਾਂ ਵੀ ਜਾ ਦੇਖ ਸਕਦੇ ਹੁੰਦੇ ਆ ਜਿਹੜੀ ਦੈਪੀ ਖਾਣ ਪੀਣ। ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਇਹਦੇ ਕੋਲ ਭਾਜੀ ਛੇ ਹੋਊਗਾ, ਪਰ ਪੰਜ ਕਿਲੋ ਦੀ ਆਪਣੀ ਗਰੰਟੀ ਹੋਊਗੀ।
ਅੱਛਾ,
ਹਾਂਜੀ ਹਾਂਜੀ।
ਹਾਲੀ ਲੈ ਕੇ ਆਏ ਆ।
ਤੋਰ ਦੋ ਫਿਰ ਇਹ ਵੀ। ਚਲੋ ਇੱਕ ਵਾਰੀ
ਇਹਦੇ ਨਾਲ ਮਾੜੀ ਧੌਣ ਤੇ ਗੁੰਮੀ ਜਿਹੀ ਹੋਈ ਵਿਖਾ ਦਿਓ ਭਾਜੀ।
ਉਹ ਗੁੰਮੀ ਜਿਹੀ ਹੋਈ ਜਿਹਦੀ ਧੌਣ ਤੇ, ਤੋਰ ਕੇ ਤੋਰ ਕੇ ਦਿਖਾ ਦਿੰਦੇ।
ਕੀ ਵਾਦੀ ਹੋਰ ਸੁਣਾ। ਦੂਜਾ ਸੂਆ ਬੈਠ ਜੀ।
ਠੀਕ ਹੈ ਜੀ।
ਹਾਂਜੀ, ਬਾਜੂ ਕੋ ਸਾਹਮਣੇ ਦੋ ਕਿਲੋ ਕਿਲੋ ਦੋ ਕਿਲੋ
ਬਾਕੀ ਇਹ ਤੇ ਚਲੋ ਚਾਹ ਪਾਣੀ ਦੇ ਸਾਰ ਨਾਲ ਹੀ ਆ ਵੀ ਕਿਸੇ ਵੀ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ।
ਪੰਜ ਕਿਲੋ ਦੀ ਗਾਰੰਟੀ ਹੈ ਨਹੀਂ, ਲੈ ਕੇ ਆਏ ਆ।
ਦੋ ਮਹੀਨਿਆਂ ਦੀ ਗਾੜੀ ਬਣੀ ਹੋਈ, ਪਰ ਚੈੱਕ ਪਾਸ ਨਹੀਂ ਹੈਗੀ ਭਾਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ?
ਮੁੱਲ ਭਾਜੀ ਦੇ ਦਈਏ ਬਾਰਾਂ ਹਜ਼ਾਰ ਦੀ।
ਦਸ ਦੀ ਦੇ ਦਈਏ।
ਅੱਠ ਹਜ਼ਾਰ ਦੀ ਭਾਜੀ ਜੈਸ ਨੂੰ ਦੇਣੀ ਆ ਬਸ।
ਅੱਛਾ, ਅੱਠ ਹਜ਼ਾਰ ਦੀ ਦੇ ਦੇਣੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਬਾਕੀ ਚਲੋ ਅੱਜ ਸਾਰੀਆਂ ਸੂਈਆਂ ਸਵਾਈਆਂ ਵਾ, ਇੱਥੇ ਆਓ, ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦੋ ਜੀ। ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।